ਮੇਰੇ ਕੋਲ ਹੁਣ ਤੱਕ ਹੀ 100 150 ਗਾਣੇ ਮੇਰੇ ਕੋਲ ਲਿਖਿਆ ਪਿਆ ਹੈ ਤੇ ਹੋਰ ਤੱਕ ਮੈਂ ਪਰ 10 ਕੀ ਰੋਡ ਕੀਤਾ ਜੀ ਦੇਖੋ ਜੀ ਵਧੀਆ ਨੌਜਵਾਨਾਂ ਦੇ ਵਿੱਚ ਪਿਆਰ ਆ ਰਿਹਾ ਹੈ ਕਰਕੇ ਕਾੜ ਗਾਣਾ ਛੱਡਿਆ ਉਹ ਸਭ ਨੂੰ ਵਧੀਆ ਲੱਗ ਰਿਹਾ ਗਾਣਾ ਤੇ ਜਿਵੇਂ ਕਿ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਵੀ ਯੂਥ ਵਧੀਆ ਗਾਣੇ ਸੁਣ ਰਿਹਾ ਵਾ ਚੱਕਵੇਂ ਗਾਣੇ ਥੋੜੇ ਜਿਆਦਾ ਪ੍ਰੇਫਰ ਕਰ ਰਹੇ ਨੇ ਦੇਖੋ ਜੀ ਬਹੁਤ ਵਧੀਆ ਫਿਲਮ ਆਈ ਆਪਣਾ ਪਹਿਲਾ ਚੁੰਕੀਲੇ ਦਾ ਪਹਿਲਾ ਉਹਨਾਂ ਦਾ ਬੜਾ ਵਿਰੋਧ ਹੁੰਦਾ ਰਿਹਾ ਨੇ ਤੇ ਜਿਵੇਂ ਕਿ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਵੀ ਯੂਥ ਵਧੀਆ ਗਾਣੇ ਸੁਣ ਰਿਹਾ ਵਾ ਚੱਕਵੇਂ ਗਾਣੇ ਥੋੜੇ ਜਿਆਦਾ ਪ੍ਰੇਫਰ ਕਰ ਰਹੇ ਨੇ ਦੇਖੋ ਜੀ ਬਹੁਤ ਵਧੀਆ ਫਿਲਮ ਆਈ ਆਪਣਾ ਪਹਿਲਾ ਚੁੰਕੀਲੇ ਦਾ ਪਹਿਲਾ ਉਹਨਾਂ ਦਾ ਬੜਾ ਵਿਰੋਧ ਹੁੰਦਾ ਰਿਹਾ ਨੇ ਦਿਲਜੀਤ ਤੁਸਾਂਜ ਬਾਈ ਉਹਨਾਂ ਦੀਗੇ ਜਾਂ ਇਹਨਾਂ ਦਾ ਕਰਕੇ ਪਰ ਫਿਰ ਵੀ ਬਹੁਤ ਚਰਚਾ ਦੇ ਵਿੱਚ ਆ ਫੈਲੋ ਪਾਵੇਂ ਨਾ ਦੋ ਨਾਲੀ ਰੱਖ ਸੋਈਦਾ ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ ਪਾਵੇਂ ਨਾ ਦੋ ਨਾਲੀ ਰੱਖ ਸੋਈਦਾ ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ ਓ ਮੇਰਿਆ ਓ ਮੇਰਿਆ ਓ ਮੇਰਿਆ ਨਹੀਂ ਤੂੰ ਸੁਣਦੀਆਂ ਕਾਂਢ ਜਿਹੜੇ ਜਿਹੜਿਆ ਮੈਂ ਬੱਬੂ ਮਾਂਜੀ ਦਾ ਬੋਟਾ ਨਹੀਂ ਇੱਕ ਦਿਨ ਬੱਬੂ ਮਾਂਜੀ ਦਾ ਗਾਣਾ ਸੁਣਦੇ ਸੀ ਬੈਠੇ ਸੀ ਪਹਿਲਾ ਪੈਗ ਲਾ ਕੇ ਪਾਵਾ ਖੰਗ ਚਲਕਾ ਜਿਵੇਂ ਕਹਿੰਦੇ ਉਹ ਗਾਣਿਆਂ ਦੇ ਵਿੱਚੋਂ ਹੀ ਗਾਣੇ ਦਾ ਜਨਮ ਹੁੰਦਾ ਨਾ ਨਾ ਗੀ ਇੱਕ ਇੱਕ ਗੀਤੋ ਕਿੰਨੇ ਕਿੰਨੇ ਗੀਤ ਪੁੱਟੇ ਆਉਂਦੇ ਆ ਉਹ ਗਾਣੇ ਲਿਖਦੇ ਲਿਖਦੇ ਅਸੀਂ ਮੈਂ ਇਹ ਲੈਗ ਨਾਲ ਲਿਖਿਆ ਵੀ ਕੌਣ ਪਾਲੂ ਤੇਰੀਆਂ ਅੱਖਾਂ ਦੇ ਵਿੱਚ ਅੱਖਾਂ ਇਹਦੇ ਤੇਰਾ ਇਹ ਹੁੰਦਾ ਮਨ ਦਾ ਗਾਣਾ ਸੀ ਪਿਆਰ ਕਰ ਸਸੀ ਜੀ ਸਾਰਿਆਂ ਨੂੰ ਜਿੰਨੇ ਵੀ ਸਰੋਤੇ ਦੇਖ ਰਹੇ ਨੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਤੇ ਮੈਂ ਤੁਹਾਡਾ ਆਪਣਾ ਵਿਕਰਮ ਗਿੱਲ ਤੇ ਸਾਡਾ ਥੋੜੇ ਗਾਇਕੀ ਦਾ ਜਿਹੜਾ ਸ਼ੌਕ ਆ ਕਦੋਂ ਪੈਦਾ ਹੋ ਗਿਆ ਮੈਂ ਜੀ ਬਚਪਨ ਤੋਂ ਹੀ ਸ਼ੌਕ ਸੀਗਾ ਜੀ ਮੈਨੂੰ ਮੈਂ 7th ਕਲਾਸ ਦੇ ਵਿੱਚ ਹੀ ਹਾਰਮੋਨੀਅਮ ਸਿੱਖਣ ਲੱਗਿਆ ਸੀਗਾ ਜੀ ਮੈਂ ਕੀਰਤਨ ਕਰਦਾ ਰਿਹਾ ਸੀ ਪਹਿਲਾਂ ਤੇ ਜਦੋਂ ਮੈਂ 2021 ਦੇ ਵਿੱਚ ਕੈਨੇਡਾ ਚਲੇ ਗਿਆ ਤਾਂ ਉੱਥੇ ਜਾ ਕੇ ਮੈਂ ਲਿਖਣਾ ਸ਼ੁਰੂ ਕੀਤਾ ਜੀ ਤੇ ਮੈਨੂੰ ਸ਼ੌਂਕ ਪੈਦਾ ਹੋਇਆ ਤਾਂ ਲਿਖਣ ਦਾ ਫਿਰ ਮੈਂ ਸੋਚਿਆ ਕਿ ਮੈਨੂੰ ਗਉਣਵਲ ਵੀ ਜਾਣਾ ਚਾਹੀਦਾ ਹਨ ਨਹੀਂ ਉਸ ਤੋਂ ਬਾਅਦ ਫਿਰ ਮੈਂ 2022 ਦੇ ਵਿੱਚ ਆ ਕੇ ਇੰਡੀਆ ਚ ਆ ਕੇ ਮੈਂ ਪਹਿਲਾ Song Turbo ਆਪਣਾ ਰਿਕਾਰਡ ਕੀਤਾ ਸੀਗਾ ਤੇ ਉਹ ਫਿਰ ਮੈਂ April ਦੇ ਵਿੱਚ ਛੱਡਿਆ ਸੀ ਉਹਨਾਂ ਨੂੰ ਵੀ ਸਰੋਤੇ ਨੇ ਬੜਾ ਵਧੀਆ ਪਿਆਰ ਦਿੱਤਾ ਤੇ ਹਜੇ ਹੁਣ ਵੀ ਮੈਂ 2 ਤਰੀਕ ਨੂੰ ਕਾਂਡ ਗਾਣਾ ਰਿਲੀਜ਼ ਕੀਤਾ ਜੀ ਉਹ ਵੀ ਹੁਣ 16 ਲੱਖ ਤੋਂ ਉੱਪਰ ਚਲੇ ਗਿਆ ਗਾਣਾ ਜੀ ਉਹਨੂੰ ਵੀ ਬੜਾ ਪਿਆਰ ਮਿਲਿਆ ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ ਮੈਂ ਜੀ ਲੁਧਿਆਣੇ ਤੋਂ ਪਰਿਵਾਰ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲਦਾ ਹੁੰਦਾ ਹੁੰਦਾ ਕੀ ਬਹੁਤ ਵਧੀਆ ਹੈਲਪ ਕੀਤੀ ਮੇਰੇ ਘਰਦਿਆਂ ਨੇ ਸਪੋਰਟ ਕੀਤੀ ਮੈਨੂੰ ਬਹੁਤ ਜਦੋਂ ਮੈਂ ਕਰਦਿਆਂ ਨੇ ਕਿਹਾ ਕਿ ਹਾਂ ਜੀ ਮੈਂ ਆਹ ਵਾਲੀ ਲੈਂਚ ਆਉਣਾ ਚਾਹੁੰਦਾ ਵਾਂ ਤਾਂ ਕਰਦਿਆਂ ਨੇ ਮੈਨੂੰ ਬੜੀ ਮੋਟੀਵੇਸ਼ਨ ਮੋਟੀਵੇਟ ਕੀਤਾ ਮੈਨੂੰ ਤੇ ਮੇਰੀ ਹੈਲਪ ਕੀਤੀ ਬਹੁਤ ਕਿਹ ਜਾਂਦਾ ਤਾਂ ਜ਼ਿਆਦਾਤਰ ਉਹ ਜਿਹੜੇ ਮੁੰਡੇ ਨੇ ਬਾਹਰ ਜਾ ਕੇ ਗਾਣਾ ਰਿਲੀਜ਼ ਕਰਦੇ ਤੁਸੀਂ ਪੰਜਾਬ ਚ ਕੀ ਕੀਤਾ ਆ ਕਿਉਂਕਿ ਮੈਨੂੰ ਪੰਜਾਬ ਧਰਤੀ ਨਾਲ ਪਿਆਰ ਸੀਗਾ ਬਹੁਤ ਜ਼ਿਆਦਾ ਤੇ ਮੈਨੂੰ ਆਇਆ ਸੀਗਾ ਕਿ ਮੈਂ ਜਦੋਂ ਵੀ ਮੈਂ ਆਪਣਾ ਕਰੀਅਰ ਸ਼ੁਰੂ ਕਰਾਂ ਤਾਂ ਮੈਂ ਆਪਣੀ ਮਾਂ ਧਰਤੀ ਤੋਂ ਸ਼ੁਰੂ ਕਰਾਂ ਪਹਿਲਾਂ ਪਹਿਲਾ ਗਾਣਾ ਕਿਹੜਾ ਰਿਲੀਜ਼ ਕੀਤਾ ਸੀ ਪਹਿਲਾ ਟਰਬੋ ਗਾਣਾ ਕੀਤਾ ਸੀ ਤੇ ਕਿੰਨਾ ਤਾਂ ਸਰੋਤਿਆਂ ਨੂੰ ਪਿਆਰ ਦਿੱਤਾ ਉਹਨੂੰ ਵੀ ਬੜਾ ਵਧੀਆ ਪਿਆਰ ਦਿੱਤਾ ਹੀ ਬੜਾ ਵਧੀਆ ਰਿਸਪੌਂਸ ਸੀਗਾ 1.5 ਮਿਲੀਅਨ ਗਾਣਾ ਚੱਲਿਆ ਸੀਗਾ ਇਹੋ ਵੀ ਉਸ ਤੋਂ ਬਾਅਦ ਕਿਹੜਾ ਗਾਣਾ ਉਸ ਤੋਂ ਬਾਅਦ ਮੇਰੇ 5 ਗਾਣੇ ਹੁਣ ਤੱਕ ਰਿਲੀਜ਼ ਹੋ ਚੁੱਕੇ ਨੇ ਉਸ ਤੋਂ ਬਾਅਦ ਪਰਛਾਵਾਂ ਕੱਢਿਆ ਸੀਗਾ ਫਿਰ ਹਵਾਵਾਂ ਜੀ ਫਿਰ ਅੱਖ ਹੁਣ ਕਾਂਡ ਕੱਢਿਆ ਤੁਸੀਂ ਮਿਊਜ਼ਿਕ ਵੀ ਕਰ ਲੈਂਦੇ ਆ ਜਿਵੇਂ ਹਰਮੋਨੀਅਮ ਹੋਵੇ ਹਾਂਜੀ ਹਰਮੋਨੀਅਮ ਪਲੇ ਕਰ ਲੈਂਦਾ ਜੀ ਤੇ ਕੀ ਕਹਿਣਾ ਚਾਹੁੰਦੇ ਆ ਆਈਡਲ ਤੁਹਾਡਾ ਕੌਣ ਆਈਡਲ ਮੇਰੇ ਸਿੱਧੂ ਮੂਸੇਵਾਲਾ ਬਾਈ ਜਾਨੀ ਉਹਨਾਂ ਦਾ ਮੈਨੂੰ 295 ਗਾਣੇ ਬੜਾ ਵਧੀਆ ਲੱਗਿਆ ਸੀ ਜਾਨੀ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ ਗਾਣੇ ਉਹਨਾਂ ਦੇ ਤਾਂ ਕਰਕੇ ਮੈਂ ਉਹਨਾਂ ਤੋਂ ਇੱਕ ਇਨਸਪੀਰੇਸ਼ਨ ਲੈਣਾ ਵਾਣਾ ਜੀ ਤਾਂ ਕਰਕੇ ਮੈਂ ਮੋਟੀਵੇਟ ਵੀ ਬੜਾ ਹੋਇਆ ਉਹਨਾਂ ਦੇ ਗਾਣੇ ਸੁਣ ਕੇ ਹਾਂਜੀ ਤੇ ਅੱਗੇ ਕਿਸ ਤਰ੍ਹਾਂ ਦੇ ਗਾਣੇ ਤੁਸੀਂ ਰਿਲੀਜ਼ ਕਰਨਾ ਚਾਹੁੰਦੇ ਹੋ ਸਭਿਆਚਾਰ ਕੀ ਜਾ ਇਸ ਤਰ੍ਹਾਂ ਦੀ ਜੇ ਅੱਜ ਕੱਲ ਮੁੰਡੇ ਚੱਕ ਵੀ ਗਾਣੇ ਤੋਂ ਆ ਹਜੇ ਤਾਈ ਕਮਰਸ਼ੀਅਲ ਚੱਲ ਰਹੇ ਨੇ ਸਾਰੇ ਗਾਣੇ ਪਰ ਵਿੱਚ ਮੇਰੇ ਬਹੁਤ ਲੋਕਤੱਤਵੀ ਲਿਖੇ ਹੋਏ ਨੇ ਉਹ ਵੀ ਮੈਂ ਹੌਲੀ ਹੌਲੀ ਰਿਲੀਜ਼ ਕਰੂੰਗਾ ਜੀ ਕਿੰਨੇ ਗਾਣੇ ਲਿਖ ਚੁੱਕੇ ਹੋਣ ਕਰ ਤੂੰ ਮੇਰੇ ਕੋਲ ਹੁਣ ਤੱਕ ਹੀ 100 150 ਗਾਣੇ ਮੇਰੇ ਕੋਲ ਲਿਖਿਆ ਪਿਆ ਜੀ ਤੇ ਹੁਣ ਤੱਕ ਮੈਂ ਪਰ 10 ਕੀ ਰੋਡ ਕਿਤੇ ਆ ਜੇ ਇਹਦਾ ਕਾਹਨ ਗਾਣਾ ਇਹ ਕਿਨੇ ਲਿਖਿਆ ਜੀ ਇਹ ਬਿੱਟੂ ਪੜਵਾਲ ਜੀ ਨੇ ਲਿਖਿਆ ਆ ਗਾਣੇ ਕੀ ਅੱਗੇ ਕੀ ਉਮੀਦਾਂ ਰੱਖਦੇ ਹੋ ਵੀ ਆਉਣ ਵਾਲੇ ਟੈਂਸਰ ਉੱਤੇ ਤੁਹਾਨੂੰ ਕਿਸ ਤਰ੍ਹਾਂ ਦਾ ਫਾਇਦਾ ਹੋਵੇਗਾ ਦੇਖੋ ਜੀ ਵਧੀਆ ਨੌਜਵਾਨਾਂ ਦੇ ਵਿੱਚ ਪਿਆਰ ਆ ਰਿਹਾ ਮੈਂ ਕਰਕੇ ਕਾਹੜਾ ਗਾਣਾ ਛੱਡਿਆ ਸਭ ਨੂੰ ਵਧੀਆ ਲੱਗ ਰਿਹਾ ਗਾਣਾ ਤੇ ਜਿਵੇਂ ਕਿ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਯੂਥ ਵਧੀਆ ਗਾਣੇ ਸੁਣ ਰਿਹਾ ਵਾ ਚੱਕਵੇਂ ਗਾਣੇ ਥੋੜੇ ਜਿਆਦਾ ਪ੍ਰੈਫਰ ਕਰ ਰਹੇ ਨੇ ਤਾਂ ਕਰਕੇ ਮੈਂ ਹਜੇ ਤੱਕ ਉਹਨਾਂ ਦੀ ਜੋ ਉਹਨਾਂ ਨੂੰ ਪਸੰਦ ਆ ਰਿਹਾ ਮੈਂ ਉਹੋ ਜਿਹੇ ਗਾਣੇ ਹਜੇ ਤੱਕ ਰਿਲੀਜ਼ ਕਰ ਰਿਹਾ ਵਾ ਜੀ ਇੱਕ ਫਿਲਮ ਆ ਰਹੀ ਹੈ ਚਮਕੀਲੇ ਦੇ ਉੱਪਰ ਉਸ ਫਿਲਮ ਨੂੰ ਲੈ ਕੇ ਤੁਸੀਂ ਕੀ ਗਾਣਾ ਚਾਹੁੰਦੇ ਦੇਖੋ ਜੀ ਬਹੁਤ ਵਧੀਆ ਫਿਲਮ ਆ ਜੀ ਆਪਣਾ ਪਹਿਲਾ ਚਮਕੀਲੇ ਦਾ ਪਹਿਲਾ ਉਹਨਾਂ ਦਾ ਬੜਾ ਵਿਰੋਧ ਹੁੰਦਾ ਰਿਹਾ ਨੇ ਪਰ ਹੁਣ ਤਾਂ ਲੋਕ ਬੜਾ ਪਸੰਦ ਕਰ ਰਹੇ ਨੇ ਤਾਂ ਹੀ ਉਹਨਾਂ ਦੀ ਫਿਲਮ ਬਣਨ ਜਾ ਰਹੀ ਹੈ ਦਲਜੀਤ ਦੁਸਾਂਜ ਬਾਈ ਉਹਨਾਂ ਨੇ ਫਿਲਮ ਕਰ ਰਹੇ ਨੇ ਪਹਿਲਾਂ ਉਹਨਾਂ ਦਾ ਵੀ ਬੜਾ ਵਿਰੋਧ ਹੋ ਰਿਹਾ ਸੀਗਾ ਕਿ ਉਹਨਾਂ ਨੇ ਵਾਲ ਕਟਾਤੇ ਸੀਗੇ ਜਾਂ ਇਹਨਾਂ ਦਾ ਕਰਕੇ ਪਰ ਫਿਰ ਵੀ ਬਹੁਤ ਚਰਚਾ ਦੇ ਵਿੱਚ ਆ ਫਿਲਮ ਜਿਵੇਂ ਦੇਖ ਰਿਹਾ ਲੋਕਾਂ ਦੇ ਵਿੱਚ ਬੜਾ ਦੇਖਣ ਨੂੰ ਉਕਸਦੇ ਨੇ ਲੋਕ 12 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਫਿਲਮ ਤਾਂ ਵਧੀਆ ਹੋਊਗੀ ਜੀ ਜੇ ਤੁਹਾਨੂੰ ਚਾਂਸ ਮਿਲੇ ਫਿਲਮ ਅੱਗਾਂ ਦੇ ਦਿਖਾਉਂਗਾ ਹਾਂਜੀ ਜਰੂਰ ਜੀ ਜੇ ਮੈਨੂੰ ਹੁਣ ਪਰਹੇ ਤੱਕ ਕੋਈ ਚਾਂਸ ਮਿਲਿਆ ਨਹੀਂ ਹੈਗਾ ਜਦੋਂ ਆਉਣਗੇ ਤਾਂ ਅਸੀਂ ਜਰੂਰ ਜਾਵਾਂਗੇ ਦੁਕਾਨਿਆਂ ਨੂੰ ਲੈ ਕੇ ਤੁਸੀਂ ਕੀ ਗਾਣਾ ਚਾਹੁੰਦੇ ਹੋ ਕਿ ਇਨ ਫਿਊਚਰ ਤੁਸੀਂ ਦੁਕਾਨੇ ਕੱਢੋਗੇ ਹਾਂਜੀ ਜੀ ਮੇਰਾ ਗਾਣਾ ਲਿਖਿਆ ਹੋਇਆ ਹੈ ਡਿਊਟੀ ਲਿਖਿਆ ਹੋਇਆ ਗਾਣਾ ਰਿਤੂ ਜਸ ਨਾਲ ਰਿਕਾਰਡ ਕੀਤਾ ਹੈ ਇਹ ਉਹਨਾਂ ਨਾਲ ਤੇ ਉਹ ਵੀ ਅਸੀਂ ਗਾਣਾ ਰਿਲੀਜ਼ ਕਰ ਰਹੇ ਹਾਂ ਜੀ ਕਦ ਤੱਕ ਉਮੀਦ ਹੈ ਗਾਣਾ ਆ ਜਾਵਾਂਗਾ ਇਹ 2 ਮਹੀਨੇ ਦੇ ਵਿੱਚ ਗਾਣਾ ਰਿਲੀਜ਼ ਕਰ ਦਾਂਗੇ ਜੀ ਅਸੀਂ ਤੁਸੀਂ ਜਿਹੜਾ ਕਾਣ ਕੀਤਾ ਆਇਆ ਵਾ ਉਹਦੇ ਥੋੜੀ ਬੋਲਸ ਦੱਸਾਂਗੇ ਹਾਂਜੀ ਜਰੂਰ ਜੀ ਪਾਵੇਂ ਨਾ ਦੋ ਨਾਲੀ ਰੱਖ ਸੋਈਦਾ ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ ਪਾਵੇਂ ਨਾ ਦੋ ਨਾਲੀ ਰੱਖ ਸੋਈਦਾ ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ ਓ ਮੇਰਿਆ ਓ ਮੇਰਿਆ ਓ ਮੇਰਿਆ ਨਹੀਂ ਤੂੰ ਸੁਣਦੀਆਂ ਕਾਂਢ ਜਿਹੜੇ ਜਿਹੜਿਆ ਜਿਵੇਂ ਤੁਸੀਂ ਸੁਣਾਇਆ ਗਾਣਾ ਆਵਾਜ਼ ਬੜੀ ਸੁਰੀਲੀ ਰੋਡੀ ਹਾਂਜੀ ਪਰ ਜੇ ਹੁਣ ਤੁਹਾਡਾ ਸਟੇਜ ਸ਼ੋ ਦਾ ਆਫਰ ਆਉਂਦਾ ਕਿਸ ਤਰ੍ਹਾਂ ਲੋਂਗੇ ਕਰੋ ਮੇ ਸਟੇਜ ਹਾਂਜੀ ਸਟੇਜ ਸ਼ੋ ਦੀ ਮੈਨੂੰ ਆਫਰ ਤਾਂ ਆਈਆਂ ਸੀਗੀਆਂ ਪਰ ਹਜੇ ਮੈਂ ਆਪਣੇ ਆਪ ਨੂੰ ਪ੍ਰੀਪੇਅਰ ਕਰ ਰਹੀ ਹਾਂ ਉਹ ਚੀਜ਼ ਲਈ ਆ ਜਿੰਨਾ ਚਿਰ ਮੈਂ ਮਤਲਬ ਪੂਰਾ ਇੱਕ ਆਪਣੇ ਧਰਮ ਕੰਫੀਡੈਂਸ ਨਹੀਂ ਉਹਨਾਂ ਉਹਨਾਂ ਚਿਰ ਮੈਂ ਸਟੇਜ ਸ਼ੋ ਨਹੀਂ ਕਰੂੰਗਾ ਪਰ ਇਨ ਫਿਊਚਰ ਮੈਂ ਜ਼ਰੂਰ ਸ਼ੁਰੂ ਕਰ ਰਹਾ ਹਾਂ ਇਹ ਸਟੇਜ ਸ਼ੋ ਲੈਣੇ ਜਿਵੇਂ ਮੇਲਿਆਂ ਵਿੱਚ ਗਾਉਂਦੇ ਨੇ ਮੁੰਡੇ ਗਾ ਕੇ ਜਾਂ ਫਿਰ ਵਿਹਾਨ 'ਚ ਚਲਾਣਾ ਤੁਸੀਂ ਕਿੱਧਰ ਜ਼ਿਆਦਾ ਪਸੰਦ ਕਰੋਗੇ ਮੇਲਿਆਂ 'ਚ ਜਾਣਾ ਜਾਂ ਵਿਹਾਨ 'ਚ ਵਿਹਾਨ 'ਚ ਵੀ ਮੇਲਿਆਂ 'ਚ ਵੀ ਦੋਵੇਂ ਸਟੇਜ ਸ਼ੋ ਲਾਵਾਂਗੇ ਜੀ ਤੇ ਕੀ ਕਹਿਣਾ ਚਾਹੀਦਾ ਸਰੋਤਿਆਂ ਨੂੰ ਆਪਣੇ ਜਿਹੜੇ ਤੁਹਾਡੀ ਉਹਨਾਂ ਦਾ ਇਸਟਰੀ ਵੀ ਵਾਲੀ ਸੁਣ ਰਹੇ ਨੇ ਹਾਂਜੀ ਸਾਰਿਆਂ ਨੂੰ ਇਹ ਇਹੀ ਆਈ ਕਿ ਸਪੋਰਟ ਕਰੋ ਨਾ ਹੀ ਤੁਸੀਂ ਬੜਾ ਪਿਆਰ ਦੇ ਰਹੇ ਹੋ ਗਾਣ ਗਾਣੇ ਨੂੰ ਤੇ ਇਹ ਦੇਖ ਕੇ ਮੈਨੂੰ ਬੜੀ ਤੇ ਮੈਨੂੰ ਮੋਟੀਵੇਸ਼ਨ ਵੀ ਹੋ ਕੇ ਜਦੋਂ ਕੋਈ ਲੋਕ ਪਸੰਦ ਕਰਦੇ ਨੇ ਗਾਣਾ ਤਾਂ ਜਿਨ੍ਹਾਂ ਦੀ ਪੂਰੀ ਟੀਮ ਦੀ ਮਿਹਨਤ ਹੁੰਦੀ ਆ ਤੇ ਸਿੰਗਰ ਉਹਨਾਂ ਨੂੰ ਬੜੀ ਮੋਟੀਵੇਸ਼ਨ ਮਿਲਦੀ ਆ ਤਾਂ ਕਰਕੇ ਅਸੀਂ ਕੱਲ ਨੂੰ ਵਧੀਆ ਵਧੀਆ ਚੀਜ਼ਾਂ ਤੁਹਾਡੇ ਮੂਰੇ ਲੈ ਕੇ ਆਵਾਂਗੇ ਥੈਂਕ ਯੂ ਅਸੀ ਕਾਜੀ ਮੇਰਾ ਨਾਮ ਜੀ ਬਿੱਟੂ ਪਹਾੜੂਆ ਤੁਸੀਂ ਐਜ਼ ਅ ਰਾਈਟਰ ਹਾਂਜੀ ਤੇ ਕਿਹੜੇ ਕਿਹੜੇ ਗਾਣੇ ਲਿਖਿਆ ਸਰ ਮੇਰਾ 670 ਗਾਣਾ ਪਿਆ ਜੀ YouTube ਤੇ ਮਨਜੀਤ ਰੂਪਾਲਾ ਜੀ ਨੇ ਗਾਇਆ ਤੋਂ ਬੁੱਢੇ ਵਾਲੀ ਗਰਲੀ ਜਖਤਨੀ ਜੱਗਾ ਲਾਲ ਤੋਂ ਮਾਸਟਰ ਸਰਜੀਤ ਸਰਜੀਤ ਸੂਫੀ ਗੀਤ ਗਰਜੀਤ ਕਲੈਰ ਕਲਵੀਰ ਕਾਫੀ ਸਾਰੇ ਸਿੰਘ ਨੇ ਜਿਹੜੇ ਮਤਲਬ ਹੁਣ ਤੱਕ ਮੇਰੇ ਗਾਣੇ गा ਚੁੱਕੇ ਤੇ ਤੁਸੀਂ ਕਾਹਨ ਗਾਣਾ ਲਿਖਿਆ ਕਿਸ ਤਰ੍ਹਾਂ ਲਿਖਿਆ ਕਿਸ ਤਰ੍ਹਾਂ ਬਣਦਾ ਹਾਂਜੀ ਇਹ ਮੈਂ ਬੱਬੂ ਮਾਨ ਜੀ ਦਾ ਬਹੁਤ 팬 ਆਈ ਇੱਕ ਦਿਨ ਬੱਬੂਆਂ ਜੀ ਦਾ ਗਾਣਾ ਸੁਣਦੇ ਸੀ ਬੈਠਿਆ ਸੀ ਕੌਣ ਸੀਗਾ ਉਹਦੇ ਵਿੱਚ ਆੱਖਾਂ ਮਾਰੀ ਗਾਣਾ ਸੀਗਾ ਆਪਣੇ ਪਹਿਲਾ ਪੈਗ ਲਾ ਕੇ ਪਾਆਂ ਅੱਖਾਂ ਦੇ ਚੱਖਾਂ ਉਹ ਬਸ ਉਹ ਇਦਾਂ ਹੀ ਜਿਵੇਂ ਕਹਿੰਦੇ ਵੀ ਗਾਣਿਆਂ ਦੇ ਵਿੱਚੋਂ ਹੀ ਗਾਣੇ ਦਾ ਜਨਮ ਹੁੰਦਾ ਹੈ ਹਨਾ ਕਿ ਇੱਕ ਇੱਕ ਗੀਤ ਚੋਂ ਕਿੰਨੇ ਕਿੰਨੇ ਗੀਤ ਫੁੱਟੇ ਆਉਂਦੇ ਆ ਪਰ ਗੀਤਕਾਰ ਦਾ ਇੱਕ ਆਪਣਾ ਸਟਾਈਲ ਹੁੰਦਾ ਵੀ ਉਹ ਗਾਣੇ ਚ ਉਹ ਗਾਣੇ ਦੇ ਵਿੱਚੋਂ ਮੈਂ ਸਮਝਦਾ ਵੀ ਜੇ ਸਾਡੇ ਗਾਣੇ ਦਾ ਜਨਮ ਹੋਇਆ ਤਾਂ ਇਸ ਗਾਣੇ ਦੇ ਵਿੱਚੋਂ ਹੋਇਆ ਤਾਂ ਉਹ ਗਾਣੇ ਲਿਖਦੇ ਲਿਖਦੇ ਅਸੀਂ ਮੈਂ ਇਹ ਲਾਈਨਾਂ ਲਿਖੀਆਂ ਵੀ ਕੌਣ ਪਾਲੂ ਤੇਰੀਆਂ ਅੱਖਾਂ ਦੇ ਵਿੱਚ ਅੱਖਾਂ ਬੱਸ ਇਸੇ ਤਰ੍ਹਾਂ ਇਹ ਬਣਦਾ ਵਨ ਤਾਂ ਗਾਣਾ ਅਸੀਂ ਤਿਆਰ ਕੀਤਾ ਤਾਂ ਵਿਕਰਮ ਦੀ ਗਾਇਕੀ ਨੂੰ ਕਿਸ ਤਰ੍ਹਾਂ ਦੇਖਰਾਂ ਉਹ ਬਹੁਤ ਵਧੀਆ ਸਿੰਗਰ ਆਈ ਬਹੁਤ ਵਧੀਆ ਇਨਸਾਨ ਆ ਮੈਂ ਕਾਫੀ ਸਮੇਂ ਤੋਂ ਇਹਨਾਂ ਨਾਲ ਬਰਤਦੀ ਆ ਸਾਡੇ ਫੈਮਿਲੀ ਰਿਲੇਸ਼ਨ ਨੇ ਇਹ ਬਹੁਤ ਵਧੀਆ ਮਤਲਬ ਕਹ ਲੋ ਵੀ ਤੁਸੀਂ ਜਿਉਂ ਹੀ ਵਿਕਰਮਨੀ ਐਂਟਰੀ ਹੋਈ ਆ ਮੈਂ ਉਦੋਂ ਤੋਂ ਇਹਨਾਂ ਦੇ ਨਾਲ ਹੀ ਆ ਅੱਗੇ ਵੀ ਗਾਣੇ ਲਿਖ ਕੇ ਦਿੰਦੇ ਰਹੂੰਗਾ ਹਾਂਜੀ ਬਿਲਕੁਲ ਬਿਲਕੁਲ ਠੀਕ ਕਹਿਣਾ ਚਾਹੁੰਦੇ ਸਰੋਤਿਆਂ ਨੂੰ ਜਿਹੜੇ ਦੇਖ ਰਹੇ ਹੋ ਸਰੋਤਿਆਂ ਅਨੁਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਸਾਡਾ ਜਿਹੜਾ ਗਾਣਾ ਆਇਆ ਕਾਂਡ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਲਾਈਕ ਕਰੋ ਕਮੈਂਟ ਕਰੋ ਤੇ ਸ਼ੇਅਰ ਕਰੋ